ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਆਪਣਾ welcome to my new vlog.
ਉਹ ਬਾਈ ਜੀ ਕਾਲਜ
ਅੱਜ ਅਸੀਂ ਚੱਲੇ ਆ ਕਾਲਜ ਚੱਲੇ ਆ। ਅਸੀਂ ਦੋ ਜਣੇ ਆਊਟਸਾਈਡਰ ਆ, ਮੈਂ ਤੇ ਭੇਜਾ ਵਿਚਾਲੇ ਵਾਲਾ ਤੇ ਇੱਕ ਮੈਂ ਐਂਡ ਵਾਲਾ ਆ।
ਆਊਟ।
ਬਾਕੀ ਦੋ ਜਣੇ ਕਾਲਜ, ਇਹਨਾਂ ਦੇ ਕਾਲਜ ਅਸੀਂ ਚੱਲੇ ਆ। ਵਿਹਲੇ ਹੀ ਵਾਗੇ ਤੇ ਬੇਟੇ ਨੇ ਵੀ ਜਾਣਾ ਨਾਲ, ਨਾਲੇ ਪੇਪਰ ਆ, ਨਾਲੇ ਪੇਪਰ ਆ, ਨਾਲੇ ਪੇਪਰ ਆ, ਨਾਲੇ ਮੇਲਾ ਵਾ, ਅਸੀਂ ਉੱਥੇ ਚੱਲੇ ਆ।
ਅੱਜ ਨਾਲੇ ਮੇਲਾ, ਨਾਲੇ ਪੇਪਰ ਆ। ਪਰ
ਧੁੰਦ ਬਹੁਤ ਆ।
ਇੰਨੀ ਠੰਡ ਚ ਹੈ, ਦੱਸ ਇਹਨਾਂ ਨੂੰ ਪੇਪਰ ਦੀ ਕੋਈ ਟੈਨਸ਼ਨ ਯਾਰ ਹੈ?
ਇਹ ਪੇਪਰ ਦੀ ਇਹਨਾਂ ਨੂੰ ਕੋਈ ਟੈਨਸ਼ਨ ਹੀ ਨਹੀਂ ਭੈਣ ਚੋਦਾਂ ਨੂੰ, ਨਾ ਇਹ ਲਿਖ ਕੇ ਆਉਂਦੇ ਨੇ, ਕਿਹਾ ਪੇਪਰ ਹੀ ਨਾ ਦਿਓ ਤੁਸੀਂ, ਕੱਲਾ ਨਾਂ ਲਿਖ ਕੇ ਆਉਂਦੇ ਆ।
ਉਹ ਸਾਡੇ ਨਾਲ ਦੇ ਦੋ ਜਣੇ ਮਰੀ ਜਾਂਦੇ ਆ।
ਤੇ ਧੁੰਦ ਦੇਖ,
ਮੋਟਰਸਾਈਕਲ ਹੈਗਾ ਉਹਨਾਂ ਕੋਲੇ।
ਅੱਜ ਹੈਲੋ।
ਸਨਸੈਟ ਦੇਖੋ ਕਿੱਡਾ ਘੈਂਟ ਆ। ਤੇ ਅਸੀਂ ਚਾਰ ਜਾਣੇ ਚੱਲੇ ਆ।
ਸਨ ਸੈੱਟ ਨਹੀਂ, ਸਨ ਉੱਗ, ਸਨ ਉੱਗ।
ਉਹ ਸਨ ਉੱਗ ਗਿਆ, ਸਨ ਉੱਗ ਗਿਆ।
ਧੁੰਦ ਦੇਖੋ ਗਾਇਸ।
ਧੁੰਦ ਦੇਖੋ, ਮੈਂ ਨਾ ਨਜ਼ਾਰਾ ਹੀ ਆਈ ਜਾਂਦਾ ਵਾ।
15 ਕਿਲੋਮੀਟਰ ਪੁੱਤ ਜਾਣਾ ਤੇ ਸਾਰਿਆਂ ਨੂੰ ਚਲਾਉਣ ਲਾਉਂ ਮੈਂ ਅੱਧ ਅੱਧ।
15 ਕੁ ਕਿਲੋਮੀਟਰ ਗਾਂਹ ਜਾਣਾ ਤੇ 15 ਕਿਲੋਮੀਟਰ ਦੇ ਵਿੱਚ ਵਿੱਚ ਹੀ ਬਸ ਧੁੰਦ ਪੈ ਜਾਣੀ ਆ।
ਤੇ 15 ਤੇ ਜਿਹੜਾ ਗਾਂਹ ਧਰਮਕੋਟ ਜਾਣਾ। ਮੈਨੂੰ ਪਤਾ ਲੱਗਦਾ ਪਿਆ ਵੀ ਇੱਥੇ ਹੁਣ ਲੱਗ ਹੀ ਪਿਆ ਪੂਰੇ।
ਇੱਕ ਸਾਡੇ ਨਾਲ ਹੋਰ ਬੰਦਾ ਜੁੜ ਗਿਆ ਇੱਕ ਹੀ ਸਾਡਾ ਮੋਟਰਸਾਈਕਲ ਹੋਰ
ਹਾਂ, ਦਲਜੀਤ ਹੋਣੀ ਪਤਾ ਨਹੀਂ ਯਾਰ, ਫੋਨ ਲਾਉਣਾ ਪੈਣਾ।
ਲਾ ਉਹਨਾਂ ਨੂੰ। ਸਾਡੇ ਦੋ ਚਾਰ ਬੰਦੇ ਗੁੱਲ ਹੋ ਗਏ ਭੈਣ ਚੋਦ।
ਲਾਉਨੇ ਆ ਕੋਚ। ਹਾਂ,
ਦੇਖੋ, ਪੇਪਰ ਦੇਣ ਚੱਲੇ,
ਕਿਹੜੇ ਦੇ? ਆ ਦੂਜੇ ਦੇ
ਪੇਪਰ ਦੇਣ ਚੱਲੇ ਆ। ਅਸੀਂ ਮੋਟਰਸਾਈਕਲ ਹੁਣ ਲੈ ਕੇ ਆਂਦਾ।
ਇਦੋਂ ਅਗਲੇ ਦੇ ਜੇ ਹੋ ਗਏ ਤੇ ਜਦੋਂ ਹੋ ਗਏ ਜਦੋਂ ਕਿੱਥੇ ਹੋਇਆ ਜਾ ਕੇ?
ਆਪਾਂ ਇੱਕ ਵਲੌਗ। ਆ ਵੇਖੋ, ਆ ਵੇਖੋ,
ਇੱਥੇ ਹੀ ਭੈਣ ਚਾ ਲੋੜੇ ਦਾ ਪੈਂਚਰ ਆ।
ਆਵੇ ਆ ਗਏ ਸਾਰੇ।
ਪਹਿਲੀ ਵਾਰ, ਪਹਿਲੀ ਵਾਰ ਮੋਟਰਸਾਈਕਲ ਕੱਢਿਆ ਸਾਲੇ ਨੇ। ਲਿਆਉਣਾ ਪਿਆ ਵਾ ਧਰਮ।
ਆ ਵੇਖ, ਆ ਵੇਖ, ਸਾਲੇ ਦਾ ਪੈਂਚਰ ਹੋ ਗਿਆ ਮੋਟਰਸਾਈਕਲ।
ਚੱਲ ਚੱਲ ਚੱਲ।
ਆਗੇ ਪੈਂਚਰ ਹੋਇਆ ਕਿ ਹਵਾ ਭਰਨੀ ਹੁਣ?
ਸਾਲਾ ਧਰਮਕੋਟ ਖੜਾਉਣਾ ਸੀ ਮੋਟਰਸਾਈਕਲ ਤੇ ਬੱਸ ਹੀ ਲੰਘ ਗਈ ਕਾਲਜ ਵਾਲੀ, ਫਿਰ ਲਿਆਉਣਾ ਪਿਆ।
ਹਾਂ, ਤੇ ਸਿੱਧਾ ਹੀ ਲਈ ਆਇਆ ਆ। ਮੈਂ ਵੀ ਐਂ ਲਿਆਂਦੀ ਆ।
ਉਹੀ ਸਾਲਾ ਪਤਾ ਨਹੀਂ ਤੂੰ ਪਾਤੀ ਆ ਸਾਲੀ, ਹੁਣ ਪਤਾ ਨਹੀਂ ਸੀਗਾ।
ਹੁਣ ਮਾਵਾਂ ਦੀਆਂ ਗਾਲਾਂ ਕੱਢਦੇ ਸਾਲੇ। ਪਹਿਲੇ ਦਿਨ ਮੋਟਰਸਾਈਕਲ ਕੱਢਿਆ ਬੰਦੇ ਨੇ, ਪਹਿਲੇ ਦਿਨ।
ਚੱਲ ਕੋਈ ਨਹੀਂ ਯਾਰ, ਜਾ ਕੋਈ ਨਹੀਂ।
ਚੱਲ ਉਹਦੇ ਨਾਲ ਗਾਹਕ ਬਣਾਈ ਜਾਂਦੇ ਆਪਾਂ।
ਵੇਖੋ ਤਾਂ ਟਾਲ।
ਇੱਥੇ ਰੋਕ, ਇੱਥੇ ਹੈਗੀ ਦੁਕਾਨ, ਇੱਥੇ ਰੋਕ।
ਕੋਮਲ ਸਿੱਧੂ।
ਪਹੁੰਚ ਗਏ ਆਪਾਂ ਕਾਲਜ ਤੇ ਧੁੱਪ ਬੜੀ ਵਧੀਆ ਚੜ ਗਈ ਆ।
ਉਹ ਮੈਂ ਕਹਿੰਦਾ ਦਲਜੀਤ ਮੈਨੂੰ ਕਹਿੰਦਾ ਮੈਂ ਆਉਂਗਾ ਲੈਣ।
ਤੇ ਆ ਫਿਰਦੇ ਸਾਰੇ ਜਣੇ, ਆ ਰਹੀ ਆਪਣੀ ਗੈਂਗ, ਦੋ ਜਣੇ ਹੋਰ ਐ। ਲੈ ਇਹਨਾਂ ਨੂੰ ਵਾਲ ਸੈੱਟ ਕਰਦੀ ਪਈ ਆ। ਉਧਰੋਂ ਪੇਪਰ ਦਾ ਟਾਈਮ ਪੂਰਾ ਹੋ ਗਿਆ ਵਾ, ਠੀਕ ਆ।
ਮੇਰਾ ਕਿਹੜਾ ਵਾ?
ਲਓ ਵੀ ਆ ਰਿਹਾ ਕਾਲਜ ਦਾ ਗੇਟ, ਹੋ ਗਏ ਆਪਾਂ ਐਂਟਰ।
ਸਾਲੇ ਬਲੌਗ ਦੇ ਯੋ ਬੇਬੀ ਸਿਆਪੇ ਪਾ ਪਾ ਆਏ ਆ, ਸਿਆਪੇ ਪਾ ਪਾ ਆਏ ਆ।
ਤੇ ਆ ਦੇਖ ਦੇਖ ਦੇਖ, ਇਹਨਾਂ ਦੇ ਲੱਛਣ ਦੇਖ, ਲੱਗਦੇ ਪੜਨ ਵਾਲੇ ਹੈਗੇ ਕਾਲਜ ਮੂੰਹ ਵਾਲੇ ਇਹਨਾਂ ਦੇ।
ਇਹ ਪੜਨ ਵਾਲੇ ਨਹੀਂ, ਇਹ ਪੇਪਰਾਂ ਵਾਲੇ ਆ।
ਉਹਨੇ ਮੈਕ ਚ ਬੋਲਿਆ, ਮੈਂ ਕਿਹਾ ਪੇਪਰ ਆ, ਕਹਿੰਦਾ ਪੇਪਰ ਆ, ਚੱਲ ਜਾ।
ਕਹਿੰਦਾ ਹੁਣ ਹੌਲੀ ਚੱਲ।
ਹੌਲੀ ਚਲੋ, ਅੱਗੇ ਪੈਂਚਰ ਹੋ ਗਿਆ ਸੀ ਇੱਕ।
ਹਾਂ ਹਾਂ। ਆਹੋ।
ਮਾਈਕ 'ਚ ਬੋਲਣ ਲੱਗ ਜਾਂਦਾ paper.
A few moments later.
ਲਓ ਵੀ ਆਪਾਂ ਚੱਲੇ ਮੇਲੇ ਤੇ। ਅੱਜ ਮਾਘੀ ਆ ਨਾ, ਫਿਰ ਮਾਘੀ ਦੇ ਮੇਲਾ ਤੇ ਜਨਤਾ ਚੱਲੀ ਆ।
ਹੈ।
ਤੇ ਓਏ ਕਿੱਟ ਤਾਂ ਫਿਰ ਉਹਨਾਂ ਨੂੰ ਫੜਾ ਆਉਣੀ ਸੀ। ਓਏ ਕਿੱਟ ਉਹਨਾਂ ਨੂੰ ਫੜਾ ਆਉਣੀ ਸੀ ਯਾਰ। ਚੰਗਾ।
ਬਸ ਇੰਨੇ ਕੁ ਆ।
ਬਸ।
ਹੁੰਦਾ ਵੇਖੋ, ਤੁਹਾਨੂੰ ਦਿਖਾਉਨੇ ਆ।
ਹੁਣ ਹੀ ਲੈਣ ਚੱਲੇ ਆ।
ਹੁਣ ਉਹਨਾਂ ਨੂੰ ਲੈਣ ਚੱਲੇ ਅਸੀਂ। ਮੰਗਮਾ ਬੁਲਟ ਤੇ ਭੈਣ ਚੋ ਸਟਾਰਟ ਕਰਨਾ ਨਹੀਂ ਆਉਂਦਾ ਉਹਨਾਂ ਨੂੰ, ਹਵਾ 'ਚ ਪੰਪ ਹੀ ਨਹੀਂ ਮਾਰਨਾ ਆਉਂਦਾ ਹੋਣਾ ਸਾਲਿਆਂ ਨੂੰ।
ਕਿੱਥੇ ਖੜੇ ਆ?
ਉਹ ਉੱਥੇ ਹੀ ਖੜੇ ਹੋਣੇ ਆ।
ਗਏ ਕਿੱਧਰ ਓਏ? ਉਹ
ਉਹ ਗਾਂਹ ਨੂੰ ਲੰਘ ਗਏ ਹੋਣੇ ਓਏ।
ਤੇਲ ਪਾਉਣ ਗਏ ਆ, ਮੈਨੂੰ ਪਤਾ।
ਤੇਲ।
ਓਏ ਉਹ ਖੜਾਈ ਖੜੇ ਆ ਮੇਰੇ ਸਾਲੇ ਓਏ।
ਆ ਓਏ ਹੋਰ ਹੈ।
ਵੇਖੋ, ਬੁਲਟ ਲਿਆ ਦਾ ਤੇਲ ਮੁੱਕ ਗਿਆ।
ਸਾਲੇ ਮੰਗਲਾ ਬੁਲਟ।
ਮੰਗਮਾ ਬੁਲਟ ਤੇ ਤੇਲ ਮੁੱਕ ਗਿਆ। ਫੋਨ ਲਾਉਣ ਡਏ ਆ, ਵੇਖੋ ਵਿੱਚ ਹੁਣ ਵੀਡੀਓ। ਵੇਖੋ, ਵੇਖੋ।
ਸਟਾਰਟ ਨਹੀਂ ਹੁੰਦਾ।
ਵੇਖੋ, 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 ਬੁਲਟ ਲੈ ਆਂਦਾ, ਬੁਲਟ ਸਟਾਰਟ ਨਹੀਂ ਹੁੰਦਾ। ਸੌਣ ਲੱਗੇ। ਦੇਖੋ, ਦੇਖੋ, ਦੇਖੋ। ਲੱਭਿਆ ਬੜੀ।
ਦਾ ਤੇਲ ਤਾਂ ਹੈ ਨਹੀਂ, ਸਟਾਰਟ ਕਿਵੇਂ ਹੋ ਜੂ?
ਨਿਊਟਰਲ ਚ ਤਾਂ ਕਰ ਇਹਨੂੰ।
ਨਿਊਟਰਲ ਹੀ ਆ ਸਾਲਿਆ।
ਆ ਵੀ ਪੁੱਛਦਾ, ਕਹਿੰਦਾ ਇਹ ਵੀ ਕਹਿੰਦਾ ਨਿਊਟਰਲ ਚ ਹੈਗਾ।
ਵੇ ਗਿੱਟਾ ਬਣਾਓ ਯੰਤਰ ਉਧਰ ਦੀ ਗੱਲ।
ਇਹ ਕਰਨਗੇ। ਓਏ ਮੈਂ ਤਾਂ ਕਹਿੰਦਾ ਉਹਨੂੰ ਓਏ ਇਹਨੂੰ ਡੱਕੋ ਤੇ ਇਹਨੂੰ ਡੱਕੋ, ਉਹਦੇ ਤੇ ਚੱਲਦੇ ਆ।
ਮੇਰੇ ਸਾਲੇ।
ਫੂਕ ਮਾਰ, ਫੂਕ ਮਾਰ।
ਤੇਰਾ ਵੀ ਔਖਾ ਹੀ ਆ।
ਉਹ ਨਹੀਂ, ਔਖਾ ਨਹੀਂ। ਲੈ ਭੈਣ ਚੋ, ਤੇਲ ਤਾਂ ਇੰਨਾ।
ਚੱਲ ਚੱਲ, ਸਟਾਰਟ ਕਰ ਯਾਰ ਬਬਲੂ।
ਬਬਲੂ ਪਹਿਲਾਂ ਉਹਨੂੰ
ਪ੍ਰੈਸ਼ਰ ਬਣਾ ਲਈ।
ਦੋ ਕੁ ਹੋਰ ਮਾਰੀ ਫਿਰ ਮੈਂ ਕਰਕੇ
ਜਾ।
ਚੱਲ ਉਹ ਕਿੱਕ ਦਿਖਾ।
ਕਿੱਕ ਤਾਂ ਦਿਖੀ ਜਾਂਦੀ।
ਚੈਲੰਜ ਲੱਗ ਗਿਆ ਹੁਣ। ਚੱਲ ਹੁਣ। ਉਹ ਸਾਲਿਆ ਓ ਵੇਖੋ ਜੀ।
ਲੋਕਾਂ ਦੇ ਤਮਾਸ਼ੇ ਦੇਖ। ਆ ਨਹੀਂ ਦਬਦਾ ਫਿਰ, ਆ ਝੋਟਾ ਨਹੀਂ ਦਬਦਾ। ਪੰਟੀਨਾ। ਆ ਨਹੀਂ ਨਹੀਂ, ਉਹ ਤਾਂ ਹਵਾ ਹੁਵਾ ਲੋ ਆ, ਉਵੇਂ ਨਹੀਂ ਦਬਦਾ। ਇੱਕ ਆ ਨਹੀਂ ਦਬਦਾ। ਆ ਦੇਖ, ਵਾਹ ਵਾਹ ਵਾਹ, ਤਮਾਸ਼ੇ ਦੇਖੋ ਇਹਨਾਂ ਦੇ।
ਇੱਧਰ ਚੱਲੀਏ ਪਹਿਲਾਂ। ਹਾਂਜੀ, ਆ ਗਏ ਆਪਾਂ ਮੇਲੇ ਤੇ। ਤੇ ਹੁਣ ਆਦਾ ਆ ਮੁੰਡਾ ਮੇਲੇ ਸ਼ੇਲੇ ਦਾ ਸ਼ੌਕੀਨ। ਬਬਲੂ ਮਾਮੇ ਦਾ ਲੱਗਦਾ ਆ। ਅੱਛਾ, ਫੇਰ ਤਾਂ ਗਾਣਾ ਪੂਰਾ ਫਿੱਟ ਹੁੰਦਾ ਵਾ।
ਕਿੱਧਰ ਚੱਲੀਏ ਪਹਿਲਾਂ ਆਪਾਂ?
ਸਾਲਿਆ।
ਅਸੀਂ ਚੱਲੇ ਆ, ਅਸੀਂ ਹੁਣ ਵੇਖਦੇ ਆ, ਮੇਲਾ ਮੂਲਾ ਵੇਖਣ ਲੱਗੇ ਆ ਤੇ ਹੁਣ ਦੇਖਦੇ ਆ ਫਿਰ ਕੀ ਹਿਸਾਬ ਕਿਤਾਬ। ਤਗੜਾ ਹੀ ਹੱਥ ਪਾਇਆ ਵਾ।
ਤਗੜਾ ਹੱਥ ਪਾ, ਫੋਨ ਨਾ ਕੋਈ ਲੈ ਜੇ।
ਫੋਨ ਨਾ ਕੋਈ ਲੈ
ਯਾਰ ਜੱਟ ਦੀ ਤੂੰ ਦਾ ਮੋਛਾਂ ਤੇ ਕਦੋਂ ਨੂੰ ਮੈਂ ਚੱਲ ਟੁੱਟ ਲਈ।
ਤੁਸੀਂ ਤਾਂ ਦੁਕਾਨਾਂ ਦੇ ਪਿੱਛੋਂ ਦੀ ਆਏ ਆ, ਬਾਹਰ ਦੀ ਚੱਲੋ।
ਕਿੱਧਰੋਂ? ਇੱਧਰੋਂ ਨਹੀਂ ਵੜ
ਹੁਣ ਲੰਘਦੇ ਆ। ਆਏ ਆ ਮੇਲੇ ਤੇ, ਦੇਖੋ, ਚੱਕੋ ਭਰਾ।
ਲੰਘਦੇ ਆ।
ਮਿਲਦੇ ਆ ਅਗਲੇ ਵਲੌਗ ਤੇ।